ਸ਼ੁਕਰੀਆ ਜੀ। ਮੈਂ ਸਭ ਤੋਂ ਪਹਿਲਾਂ ਅੱਜ ਦੀ ਰੈਲੀ ਵਿੱਚ ਸ਼ਾਮਲ ਭੈਣਾਂ ਤੇ ਭਰਾਵਾਂ ਨੂੰ ਇੱਕ ਵਧਾਈ ਦੇਣਾ ਚਾਹੁੰਦਾ ਕਿ ਸਾਡੇ ਪ੍ਰਬੰਧ ਜੋ ਅਸੀਂ ਕੀਤੇ ਸੀ, ਉਹ ਪੂਰੇ ਹੋ ਗਏ। ਸਾਨੂੰ ਪਰਦੇ ਚੱਕਣੇ ਪੈ ਗਏ। ਆ ਚਾਰ ਚੁਫੇਰੇ ਜਿੰਨਾ ਇਕੱਠ ਦਿਖਾਈ ਦੇ ਰਿਹਾ, ਇਸ ਤੋਂ ਲਗਭਗ ਅੱਧਾ ਇਕੱਠ ਅਜੇ ਨਾਕਿਆਂ ਤੇ ਮੋਗੇ ਦੇ ਆਲੇ ਦੁਆਲੇ ਘੁੰਮ ਰਿਹਾ। ਸਰਕਾਰ ਦਾ ਪ੍ਰਬੰਧ, ਪ੍ਰਸ਼ਾਸਨ ਦਾ ਪ੍ਰਬੰਧ ਬਿਲਕੁਲ ਫੇਲ ਹੋ ਚੁੱਕਿਆ। ਵਾਰ-ਵਾਰ ਅਸੀਂ ਅਪੀਲਾਂ ਕੀਤੀਆਂ ਕਿ ਉਹ ਨਾਕੇ ਖੋਲ੍ਹੇ ਜਾਣ ਤਾਂ ਜੋ ਸਾਡੇ ਸਾਥੀ ਮੰਡੀ ਪਹੁੰਚਾ ਸਕਣ। ਹੁਣ ਮੈਂ ਡਾਕਟਰ ਸਤਨਾਮ ਸਿੰਘ ਅਜਨਾਲਾ ਜੀ ਨੂੰ ਬੇਨਤੀ ਕਰਦਾ, ਜਮਹੂਰੀ ਕਿਸਾਨ ਸਭਾ ਪੰਜਾਬ ਦੇ ਸੂਬੇ ਦੇ ਪ੍ਰਧਾਨ, ਉਹ ਤੁਹਾਨੂੰ ਸੰਬੋਧਨ ਕਰਨਗੇ। ਇਹਨਾਂ ਦਾ ਸਮਾਂ ਪੰਜ ਮਿੰਟ। ਇਸ ਤੋਂ ਬਾਅਦ ਬੀਬੀ ਹਰਜਿੰਦਰ ਕੌਰ ਬਿੰਦੂ ਬੀਕੇਯੂ ਉਗਰਾਹਾਂ, ਉਹਨਾਂ ਦਾ ਵੀ ਸਮਾਂ ਪੰਜ ਮਿੰਟ ਦਾ, ਉਹ ਇੱਥੇ ਨੇੜੇ ਆ ਜਾਣ।
ਸਾਥੀਓ, ਮੈਂ ਪਹਿਲਾਂ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਦਾ ਰੌਲਾ ਰੱਪਾ ਥੱਲੇ ਪੈ ਰਿਹਾ, ਸਟੇਜ ਵਾਲੇ ਸਾਰੇ ਪਰੇਸ਼ਾਨ ਆ ਵੀ ਤੁਸੀਂ ਇੱਥੇ ਆਗੂਆਂ ਦੇ ਖਿਆਲ ਸੁਣਨ ਆਏ, ਤੁਸੀਂ ਤੇ ਆਪਸ ਵਿੱਚ ਹੀ ਗੱਲਾਂ ਕਰੀ ਜਾਂਦੇ। ਸੋ ਮੈਂ ਸ਼ੁਰੂ ਕਰਦਾ। ਪ੍ਰਧਾਨਗੀ ਮੰਡਲ, ਇਸ ਸੱਠਵਾਂ ਮਾਰ ਦੀ ਮਹਾਂ ਪੰਚਾਇਤ ਮਹਾਂ ਰੈਲੀ ਵਿੱਚ ਇਕੱਠੇ ਮੇਰੇ ਭੈਣੋ ਭਰਾਓ, ਗੱਜ ਕੇ ਬੋਲੋ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਫੇਰ ਨਾਰਾ ਲਾਓ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਥੀਓ, ਆ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਵਿੱਚ ਆਰ ਐਸ ਐਸ ਸਨਾਤਨੀ ਧਰਮ ਦੀ ਅਗਵਾਈ ਵਿੱਚ ਬੀਜੇਪੀ ਦਾ ਜਿਹੜਾ ਮੋਦੀ ਸਰਕਾਰ ਆ, ਅੱਜ ਉਹਨੇ ਦੇਸ਼ ਦੇ ਹਾਲਾਤ ਬਦ ਤੋਂ ਬਦਤਰ ਬਣਾਤੇ ਆ। ਕੋਈ ਸਾਡੇ ਦੇਸ਼ ਦਾ ਪਾਸਾ ਨਹੀਂ ਜਿਹੜਾ ਕੋਈ ਠੀਕ ਹੋਵੇ। ਉਹ ਮਹਿੰਗਾਈ ਲੈ ਲਓ, ਬੇਰੁਜ਼ਗਾਰੀ ਲੈ ਲਓ, ਭ੍ਰਿਸ਼ਟਾਚਾਰ ਲੈ ਲਓ, ਹੱਦਾਂ ਬੰਨੇ ਟੱਪ ਗਿਆ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਇਸ ਰਾਸ ਪ੍ਰਬੰਧ ਵਿੱਚ ਕਿਸਾਨਾਂ ਦੀ ਹਾਲਤ ਜਿਹੜੀ ਆ ਉਹ ਇੰਨੀ ਖਰਾਬ ਕਰਤੀ ਸਰਕਾਰਾਂ ਨੇ, ਪਰ ਕਿਸਾਨਾਂ ਨੇ ਨਹੀਂ ਕੀਤੀ। ਕਿਸਾਨ ਹਰ ਸਾਲ ਪੈਦਾਵਾਰ ਵਧਾ ਰਿਹਾ, ਹਰ ਸਾਲ ਪੈਦਾਵਾਰ ਵਧਾ ਰਿਹਾ।
ਇਹ ਉੱਥੋਂ ਇਨਾਮ ਲੈ ਰਹੇ ਆ, ਪ੍ਰਾਈਜ਼ ਲੈਂਦੇ ਯੂ ਐਨ ਓ ਤੋਂ ਵੀ ਸਾਡੇ ਦੇਸ਼ ਵਿੱਚ ਅੰਨ ਬਹੁਤ ਆ, ਪੈਦਾਵਾਰ ਬਹੁਤ ਆ, ਪਰ ਨਾਲ ਦੀ ਨਾਲ ਕਿਸਾਨਾਂ ਦੀ ਹਰ ਹਾਲਤ ਹਰ ਸਾਲ ਉਹਦੀ ਆਮਦਨ ਘਟਦੀ ਜਾਂਦੀ ਆ, ਉਹਦੇ ਖਰਚੇ ਵੱਧਦੇ ਜਾਂਦੇ ਆ। ਜਦੋਂ ਕਿਸਾਨ ਗੱਲ ਕਰਦਾ, ਉਹ ਯਾਰ ਮੈਨੂੰ ਘੱਟੋ ਘੱਟ ਮੁੱਲ ਤੇ ਦਿਓ, ਮੈਨੂੰ ਘੱਟੋ ਘੱਟ ਮੁੱਲ ਦੀ ਗਰੰਟੀ ਦਿਓ। ਮੋਦੀ ਉੱਥੇ ਜਾਂਦਾ, ਉਹਦਾ ਸੋਲੀਸਿਟਰ ਜਨਰਲ, ਅਸੀਂ ਦੇ ਨਹੀਂ ਸਕਦੇ। ਇਹ ਅਸਮਰੱਥ ਆ ਸਾਡੇ ਦੇਸ਼ ਦੀ ਸੁਪਰੀਮ ਕੋਰਟ। ਮੈਂ ਉਂਗਲੀ ਰੱਖਣ ਲੱਗਾ, ਉਹ ਯਾਰੋ ਇੰਨੀ ਲੜਾਈ ਹੋਵੇ ਸਾਰੇ ਦੇਸ਼ ਵਿੱਚ, ਜੀਣ ਮਰਨ ਦਾ ਸਵਾਲ ਹੋਵੇ ਕਿਸਾਨਾਂ ਦਾ, ਉਹ ਚੁੱਪ ਕਰਕੇ ਬੈਠੀ ਆ। ਉਹ ਇੱਕ ਟਸ ਤੋਂ ਮਸ ਨਹੀਂ ਹੋ ਰਹੀ ਸਾਡੀ ਸੁਪਰੀਮ ਕੋਰਟ। ਮੋਦੀ ਨੂੰ ਵੀ ਕਹਿ ਰਹੇ ਕਿ ਉਹਨਾਂ ਦੀਆਂ ਮੰਗਾਂ ਮੰਨੋ, ਇਹ ਵੀ ਨਹੀਂ ਕਹਿਣ ਨੂੰ ਤਿਆਰ ਵੀ ਇਹਨਾਂ ਨਾਲ ਡਾਇਲਾਗ ਕਰੋ। ਇਹ ਸਾਡੇ ਸੁਪਰੀਮ ਕੋਰਟ ਅੱਜ ਮੈਂ ਸਮਝਦਾ ਕਾਰਪੋਰੇਟ ਘਰਾਣਿਆਂ ਦਾ ਮਾਊਥ ਆਰਗਨ ਬਣ ਕੇ ਰਹਿ ਗਈ। ਤੀਸਰੀ ਮੈਂ ਗੱਲ ਕਰਨੀ ਚਾਹੁੰਦਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਕੀ ਕੀਤਾ ਲੋੜੀਏ। ਮੈਂ ਦੱਸਦਾ ਕਿ ਜਿਹੜੀ ਐਮਐਸਪੀ ਆ, ਆ ਮੈਂ ਲੈ ਕੇ ਆਇਆ ਅੰਕੜਾ ਦੋ ਲੱਖ ਛੱਬੀ ਹਜ਼ਾਰ ਅੱਠ ਸੌ ਉਨੱਤੀ ਕਰੋੜ, ਯਾਦ ਕਰ ਲਓ, ਲਿਖ ਲਓ, ਦੋ ਲੱਖ ਛੱਬੀ ਹਜ਼ਾਰ ਅੱਠ ਸੌ ਉਨੱਤੀ ਕਰੋੜ ਪਿਛਲੇ ਸਾਲ ਸਰਕਾਰ ਨੇ ਫਸਲਾਂ ਖਰੀਦੀਆਂ ਨੇ। ਉਹ ਯਾਰੋ ਤਿੰਨ ਲੱਖ ਕਰੋੜ ਸਰਕਾਰ ਨਹੀਂ ਕਰ ਸਕਦੀ। ਪੰਜਾਹ ਲੱਖ ਕਰੋੜ ਦੇ ਬਜਟ ਵਿੱਚੋਂ ਤਿੰਨ ਲੱਖ ਕਰੋੜ ਕੱਢਣਾ ਕੋਈ ਔਖਾ ਨਹੀਂ ਗਾ। ਇੱਕ ਬੰਨੇ ਕਣਕ ਵੇਚਦੀ ਆ, ਦੂਸਰੇ ਬੰਨੇ ਬਾਜ਼ਾਰ 'ਚ ਦੇ ਕੇ ਪੈਸੇ ਵੱਟ ਲੈਂਦੀ। ਇੱਕ ਬੰਨੇ ਝੋਨਾ ਖਰੀਦਦੀ ਆ, ਦੂਜੇ ਬੰਨੇ ਚੌਲ ਵੇਚ ਕੇ ਪੈਸੇ ਵੱਟ ਲੈਂਦੀ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਐਮਐਸਪੀ ਦੀ ਮੰਗ ਕਿਸਾਨਾਂ ਦੀ ਮੰਗ ਹੈ। ਤੇ ਕੱਲ ਮੈਂ ਅਜਨਾਲੇ ਤੋਂ ਆਇਆ, ਬਾਰਡਰ ਤੋਂ, ਚਾਰ ਰੁਪਈਏ ਕਿਲੋ ਗੋਭੀ ਨਹੀਂ ਖਰੀਦੀ ਗਈ ਮੰਡੀ ਵਿੱਚ, ਹਾਹਾਕਾਰ ਦੇ ਨਾਲ ਲੋਕ ਚਲੇ ਗਏ। ਅੱਜ ਮੈਂ ਕਹਿਣਾ ਚਾਹੁੰਦਾ ਸਾਡੀਆਂ ਬੀਬੀਆਂ ਭੈਣਾਂ ਭਰਾਵਾਂ ਨੂੰ, ਲੋਕਾਂ ਨੂੰ, ਸਾਰੀ ਦੁਨੀਆ ਦੇ ਦੇਸ਼ਾਂ ਨੂੰ, ਉਹ ਯਾਰੋ ਐਮਐਸਪੀ ਮਿਲਣ ਦੇ ਨਾਲ ਅਜੇ ਮੈਂ ਬਹੁਤਾ ਭਾਅ ਨਹੀਂ ਮੰਗਦਾ, ਪੰਦਰਾਂ ਰੁਪਈਏ ਦਿਓ ਗੋਭੀ, ਪਿਆਜ਼, ਆਲੂ, ਮਟਰ ਸਾਰੀਆਂ ਦੇ ਉੱਤੇ ਸਾਰਾ ਸਾਲ ਵੀਹ ਰੁਪਈਏ ਲਓ, ਲਓ ਮਹਿੰਗਾਈ ਨਹੀਂ ਰਹੇਗੀ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਪਰ ਇਹ ਕਰਨਾ ਨਹੀਂ ਚਾਹੁੰਦੇ। ਕਰ ਕੀ ਰਹੇ ਆ? ਸਾਡੇ ਵਿੱਚ ਪਾੜਾ ਪਾ ਰਹੇ, ਸਾਡੇ 'ਚ ਵੰਡੀਆਂ ਪਾ ਰਹੇ ਆ, ਸਾਨੂੰ ਡਰਾ ਕੇ, ਸਾਡੇ ਤੇ ਜ਼ਬਰ ਕਰਕੇ, ਸਾਡੇ ਜਾਤਾਂ ਪਾਤਾਂ ਖੜੀਆਂ ਕਰਕੇ, ਸਾਡੇ ਮੋਰਚੇ 'ਚ ਫੁੱਟ ਪਾ ਕੇ ਇਹ ਆਪਣਾ ਡੰਗ ਟੱਪ ਰਹੇ, ਪਰ ਇਹ ਗੱਲ ਨਹੀਂ ਚੱਲਣੀ। ਅੱਜ ਦਾ ਇਕੱਠ ਅੱਜ ਮੈਂ ਕਹਿੰਦਾ ਜਿਹੜਾ ਅਸੀਂ ਅੰਗ ਲਾਇਆ ਸੀ, ਇਹਦੋਂ ਵੱਧ ਬਾਹਰ ਲੋਕ ਖਲੋਤੇ ਆ। ਸੋ ਮੇਰੀ ਇਹ ਬੇਨਤੀ ਆ, ਸੀਮਤ ਸਮੇਂ ਦੇ ਵਿੱਚ ਆਓ ਤਕੜੇ ਹੋ ਕੇ ਇਕੱਠੇ ਹੋਈਏ। ਇੱਕ ਮੈਂ ਤੁਹਾਨੂੰ ਜ਼ੋਰਦਾਰ ਕਹੂੰਗਾ, ਸਾਡਾ ਮੋਰਚਾ ਕਦੋਂ ਜਿੱਤਿਆ ਜਾਣਾ? ਉਹ ਜਦੋਂ ਸਾਡੇ ਮੋਢੇ ਨਾਲ ਮੋਢਾ ਡਾ ਕੇ ਕੌਣ ਚੱਲੂਗਾ? ਮਜ਼ਦੂਰ। ਜਦੋਂ ਸਾਡੇ ਦੇਸ਼ ਦਾ ਨਿਰਮਾਣ ਕਰਨ ਵਾਲਾ ਭੈਣ ਭਰਾ ਸਾਰੇ ਚੱਲਣਗੇ, ਉਸ ਵੇਲੇ ਮੋਰਚਾ ਜਿੱਤਿਆ ਜਾਊਗਾ। ਸੋ ਆਓ ਵੱਡੀ ਲਾਮਬੰਦੀ ਕਰੀਏ। ਇੱਕੋ ਹੀ ਹੱਲ ਆ ਵੀ ਲੋਕੋ, ਵੱਡਾ ਇਕੱਠ ਕਰੋ, ਵੱਡੇ ਸੰਘਰਸ਼ ਕਰੋ, ਉਹ ਦਿਨ ਦੂਰ ਨਹੀਂ ਹੋਊਗਾ, ਤੁਹਾਡੀਆਂ ਮੰਗਾਂ ਜਿੱਤੀਆਂ ਜਾਣਗੀਆਂ। ਇਹਦੇ ਨਾਲ ਗੱਜ ਕੇ ਫਤਿਹ ਬੁਲਾਓ, ਫਿਰ ਹੌਲੀ ਨਾ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।